ਅੱਜ ਧੁੱਪ ਚੜ੍ਹ ਗਈ ਆ ਤੇ ਸਾਰੇ ਜਾਣੇ ਤਿਆਰੀ ਕਰਨ ਡੇ ਆ। ਮੰਨਤ, ਕਿੱਥੋਂ ਦੀ ਕਰਨ ਡੇ ਤਿਆਰੀ? ਹੈਂ?
ਇਹਨੂੰ ਕੀ ਪਤਾ।
ਦੱਸ ਭਲਾ, ਕਿੱਥੋਂ ਦੀ ਕਰਨ ਡੇ ਤਿਆਰੀ? ਨਹੀਂ ਪਤਾ? ਨਹੀਂ, ਕਿਉਂ ਨਹੀਂ? ਤੁਸੀਂ ਦੱਸੋ ਵੀ ਅੱਜ ਕਿੱਥੋਂ ਦੀ ਤਿਆਰੀ ਹੋਣ ਡਈ ਆ?
ਤਿਆਰੀ ਉਹ ਹੋਣ ਡਈ ਆ ਵੀ ਛੁੱਟੀਆਂ ਨਿਆਣਿਆਂ ਨੂੰ ਪਈਆਂ ਸੀ ਤੇ ਛੁੱਟੀਆਂ 'ਚ ਕਿਤੇ ਵੀ ਨਹੀਂ ਜਾਇਆ ਗਿਆ। ਨਵੇਂ ਸਾਲ ਵਾਲੇ ਦਿਨ ਹੀ ਗਏ ਸੀ ਗੁਰਦੁਆਰਾ ਸਾਹਿਬ, ਦਮਦਮਾ ਸਾਹਿਬ। ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਆਖਿਆ ਵੀ ਚਲੋ ਜਦੋਂ ਤੁਹਾਡੇ ਸਕੂਲ ਸ਼ੁਰੂ ਹੋਣ ਲੱਗਣਗੇ ਨਾ, ਉਦੋਂ ਆਪਾਂ ਤੁਹਾਨੂੰ ਪੀਜ਼ਾ ਖਵਾ ਦਾਂਗੇ, ਕਿਉਂਕਿ ਜਦੋਂ ਗਰਮੀਆਂ ਦੀਆਂ ਛੁੱਟੀਆਂ ਪਈਆਂ ਸੀ ਉਦੋਂ ਵੀ ਪੀਜ਼ਾ ਖਵਾਲਿਆ ਇਹਨਾਂ ਨੂੰ। ਤੇ ਅੱਜ ਵੀ ਮੈਂ ਕਿਹਾ ਚਲੋ ਅੱਜ 10, 11 ਤਰੀਕ ਹੋ ਗਈ ਮੇਰੇ ਖਿਆਲ, ਤੇ 2-4 ਦਿਨ ਹੀ ਰਹਿ ਗਏ ਆ, ਤੇ ਚੱਲ ਅੱਜ ਵਿਹਲੇ ਆ, ਅੱਜ ਵੀਡੀਓ ਨਹੀਂ ਬਣ ਰਹੀ ਤੇ ਕੱਲ੍ਹ ਨੂੰ ਸੰਡੇ ਆ, ਇਸ ਕਰਕੇ ਅੱਜ ਵੀਡੀਓ ਬਣੀ ਨਹੀਂ ਹੈਗੀ। ਤੇ ਅੱਜ ਧੁੱਪ ਵੀ ਲੱਗੀ ਆ, ਦਿਨ ਵੀ ਹੈਗਾ ਵਾ, ਫ੍ਰੀ ਵੀ ਹੈਗੇ ਆ ਸਾਰੇ ਕੰਮਾਂ ਤੋਂ।
ਨਾਲ ਉਦਣ ਦਾ ਵਾਅਦਾ ਕੀਤਾ ਸੀ ਇਹਨਾਂ ਨੇ ਵੀ ਤੁਹਾਨੂੰ ਜਿੱਦਣ ਛੁੱਟੀਆਂ ਖਤਮ ਹੋਣਗੀਆਂ ਕੁਛ ਨਾ ਕੁਛ ਜ਼ਰੂਰ ਖਵਾਲਾਂਗੇ।
ਤੇ ਅੱਜ ਇਹ ਸਾਰੇ ਜਿਹੜੇ ਤਿੰਨੇ ਨਿਆਣੇ ਕਾਲੇ ਬਣ ਗਏ ਆ।
ਤਾਂ ਕਰਕੇ ਫਿਰ
ਨਵ ਕਿੱਥੇ ਗਈ ਹੈ?
ਨਾਲੇ ਥੋੜ੍ਹੀ ਜਿਹੀ ਇਹਨਾਂ ਦੀ ਸ਼ਾਪਿੰਗ ਹੋ ਜਾਏਗੀ।
ਆਹੋ।
ਸ਼ਰਾਜ ਵਿਚਾਰੇ ਦਾ ਉਦਣ ਦਾ ਟਰੈਕ ਸੂਟ ਹੀ ਲੈਣ ਗਏ ਆ, ਮਿਲਿਆ ਹੀ ਨਹੀਂ। ਇੱਕੋ ਹੀ ਵਿਚਾਰੇ ਦਾ ਟਰੈਕ ਸੂਟ ਮਿਲਿਆ ਤੇ ਦੋ ਤਿੰਨ ਵਾਰੀ ਗਏ ਆ ਤੇ ਇਹਦੇ ਮਿੱਚ ਦਾ ਨਹੀਂ ਮਿਲਿਆ। ਅੱਜ ਤੇ ਸਾਰੀਆਂ ਦੁਕਾਨਾਂ ਤੋਂ ਵੇਖ ਕੇ ਆਉਣਾ ਵੀ ਇਹਦੇ ਸਾਈਜ਼ ਦੇ। ਅੱਜ ਤੇ ਤਿੰਨੇ ਕਾਲੇ ਚਿੜੀ ਬਣੀਆਂ, ਕਾਲੀਆਂ ਚਿੜੀਆਂ, ਕਾਲ ਕੜਛੀਆਂ, ਕਾਲ ਕੜਛੀ ਬਣੇ ਆ।
ਲੇਖ ਅੱਠਵੀਂ ਜਮਾਤ ਚ ਹੁੰਦਾ ਕਿ ਪੰਜਵੀਂ ਚ ਹੁੰਦਾ ਸੀ? ਅੱਠਵੀਂ ਚ ਹੁੰਦਾ ਸੀ।
ਕਿਹੜਾ?
ਕਾਲ ਕੜਛੀ।
ਕਾਲ ਕੜਛੀ, ਆਹੋ।
ਆਹੋ।
ਇਹ ਕਾਲ ਕੜਛੀ ਬਣੇ ਆ।
ਤਿੰਨੇ ਇੱਕੋ ਜਿਹੇ ਪਹਾੜੇ ਆ।
ਆਹ ਕਾਲ ਕੜਛੀਆਂ ਤੇ ਆਹ ਕੀ ਕਾਲ ਕੜਛਾ?
ਇਹ ਕਾਲ ਕੜਛਾ।
ਚਲੋ ਚਲੋ ਫਿਰ ਚੱਲੀਏ।
ਚਲੋ ਚੱਲਦੇ ਆ।
4 ਵੱਜ ਗਏ ਆ।
4 ਵੱਜ ਗਏ। ਮੈਂ ਚੱਲ ਨਾਲ ਹੋ ਗਿਆ ਨਾ ਘੁੰਮ ਫਿਰ ਆਉਂਦੇ ਵਿਚਾਰੇ, ਉਦੋਂ ਦੇ ਘਰੇ ਰਹੇ ਆ।
ਹਾਂਜੀ, ਸਾਰੀਆਂ ਛੁੱਟੀਆਂ, ਠੰਡ ਹੀ ਬੜੀ ਸੀ ਤੇ ਜਾਣਾ ਵੀ ਕਿੱਥੇ ਸੀ ਕਿਤੇ।
ਚਲੋ ਚੱਲੀਏ।
ਚੱਲੀਏ ਨਾ ਵਾ?
ਚਲੋ ਚੱਲਦੇ ਆ।
ਚਲੋ ਫਿਰ ਛੁੱਟੀਆਂ ਖਤਮ ਹੋ ਜਾਣੀਆਂ, ਫਿਰ ਸਕੂਲਾਂ ਵਿੱਚ ਕੰਮ ਸ਼ੁਰੂ ਹੋ ਜਾਣਾ ਵਾ ਪੇਪਰਾਂ ਦੇ।
ਧੁੰਦ ਪੈਂਦੀ, ਸਵੇਰੇ ਧੁੰਦ ਬਹੁਤ ਪਈ ਆ, ਠੰਡ ਬੜੀ ਸੀ। ਪਰ ਹੁਣ ਗਾਂਹ ਗਾਂਹ ਠੰਡ ਜਿਉਂ ਜਿਉਂ ਲੋਹੜੀ ਲਾਗੇ ਆਉਣ ਡਈ ਆ, ਠੰਡ ਜਿਹੜੀ ਘਟਦੀ ਜਾਣੀ ਆ। ਲੋਹੜੀ ਤੋਂ ਬਾਅਦ ਚਲੋ ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ।
ਹਾਂ, ਲੋਹੜੀ ਤੇ ਆਂਦੇ ਹੁੰਦੇ ਆ ਨਾ, ਮੁੜ ਕੇ ਫਿਰ ਸ਼ੁਰੂ ਹੋ ਜਾਂਦੀ ਆ, ਠੰਡ ਘਟ ਜਾਂਦੀ ਆ ਤੇ ਦਿਨ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ।
ਚਲੋ ਚੱਲਦੇ ਆ ਚੱਲ ਕੇ, ਤੇ ਥੋੜ੍ਹੇ ਜਿਹੇ ਇਹਨਾਂ ਨੇ ਆਪਣੇ ਕੋਟੀਆਂ ਸਵੈਟਰ ਲੈਣੇ ਆ।
ਆਹੋ, ਵੇਖੋ ਹੁਣ ਕੀ ਕੀ ਉੱਥੇ ਖਰੀਦਦੇ ਆ ਤੇ ਜੋ ਵੀ।
ਮਾਰੋ ਜਾਂਦੇ।
ਚਲੋ ਠੀਕ ਆ। ਇੱਧਰ ਇੱਧਰ ਆ ਜਿੰਦਰੇ ਮਾਰੋ, ਅੱਜ ਤੁਹਾਡੀ ਜ਼ਿੰਮੇਵਾਰੀ ਜਿੰਦਰੇ ਮਾਰਨ ਦੀ।
ਇਹਨਾਂ ਵੀ ਵੱਜਣੇ ਹੈਗੇ।
ਚਲੋ। ਅੱਜ ਬੜਾ ਸੋਹਣਾ ਮੌਸਮ ਹੋਇਆ, ਧੁੱਪ ਚੜ੍ਹੀ ਆ, ਨਹੀਂ ਤੇ 4-5 ਦਿਨ ਹੋ ਗਏ ਸੀ ਤੇ ਧੁੰਦ ਹੀ ਰਹਿੰਦੀ ਸੀ। ਤੇ ਮੌਸਮ ਬਹੁਤ ਵਧੀਆ ਹੋਇਆ। ਚੱਲੀਏ।
ਪਹੁੰਚ ਗਏ ਸ਼ਾਪ ਤੇ, ਤੇ ਪਹਿਲਾਂ ਇੱਥੋਂ ਦੇਖਦੇ ਆਂ ਜੇ ਕੋਈ ਚੀਜ਼ ਪਸੰਦ ਆਉਂਦੀ ਨਿਆਣਿਆਂ ਨੂੰ ਤੇ।
ਕਰਦੀ ਜਾਂ ਕਿੱਦਾਂ ਭਾਜੀ?
ਕਰਦੀ ਹਾਂ, ਲਾਈਟ ਕਰਦੀ ਖਰਾਬ।
ਲਾਈਟ ਸਵੇਰ ਦੀ ਬੰਦ।
ਕਿੰਨਵਾਂ ਟਰਾਈ ਹੋਣ ਲੱਗਾ ਇਹਦਾ? ਤੀਜਾ। ਆਹ ਸਿਲੈਕਟ ਹੋ ਗਿਆ ਇੱਕ।
ਹੁਣ ਪੈਂਟ।
ਹੁਣ ਆਂਦਾ ਮੁੰਡਾ ਵੀ ਪੈਂਟ ਲੈ ਕੇ ਦਿਓ।
ਪੈਂਟ ਪੁੱਤ ਖੋਲੇ ਪਾਉਂਦੇ ਜੀ ਲੈਣੀ?
36 ਨੰਬਰ ਪੈਂਟ ਕੱਢ ਦਿਓ, 36 ਨੰਬਰ ਦਾ ਹੋ ਗਿਆ ਮੁੰਡਾ।
ਮਸਾਂ ਜੱਟ ਨੂੰ ਆਈ ਆ।
ਸ਼ੁਕਰ ਆ। 10 ਪੈਂਟਾਂ ਟਰਾਈ ਕੀਤੀਆਂ।
ਇੰਨੀਆਂ ਪੈਂਟਾਂ ਟਰਾਈ ਕਰਕੇ ਫਿਰ ਜਾ ਕੇ ਪੂਰੀ ਆਈ।
ਫਿਰ ਇੱਕ ਪੈਂਟ ਆਈ ਜਵਾਨ ਨੂੰ।
ਅਜੇ ਕਿੰਨੀਆਂ ਪਾਉਣੀਆਂ?
ਇੱਕ ਹੋਰ ਲੈ ਲਾ ਦੀ।
ਨਹੀਂ ਆਈ ਕਿ ਜਾਂ ਇੱਕ ਆ ਗਈ?
ਇੱਕ ਆਈ, ਉਹੀ ਆਈ ਹੈ Jeetan, ਉਹੀ ਆਈ ਹੈ।
ਇਹੋ ਆਈ ਕੱਲ ਪਹਿਲੀ ਆ।
ਹੂੰ, ਅਜੇ ਨਾ ਵਿਚਾਰੀ ਬੈਠੀ ਹੈ। ਨਾ ਵਾ, ਤੇਰੀ ਵਾਰੀ ਨਹੀਂ ਆਉਣੀ।
ਠੰਡ ਮੇਰੇ ਅੰਦਰ ਚਲ ਜਾਂਦੀ ਵਾਰ ਵਾਰ ਪੈਂਟਾਂ ਚੇਂਜ ਕਰਕੇ।
ਸਹੀ ਗੱਲ ਆ ਵਿਚਾਰੇ ਦੇ।
ਪੈਂਟ ਬੜੀ ਠੰਡੀ ਆ, ਜਿੱਦਾਂ ਗਿੱਲੀਆਂ ਰੱਖੀਆਂ ਹੁੰਦੀਆਂ।
ਅੱਜ ਕੱਲ੍ਹ ਠੰਡ ਦੀ ਠੰਡੇ ਲੱਗਦੇ ਆ।
ਲਾਗੇ ਫੂਕਾ ਮਾਰੇ ਦੇ। ਫੂਕਾ ਮਾਰ ਲੱਗੇ ਦੇ।
ਬੜੀ ਧੋਂਦੀ ਹੁਣ।
ਉਧਰ ਮੰਮੀ ਉਹਦੇ ਦੁਆਲੇ ਹੋਈ ਆ, ਇਧਰ ਮੰਨਤ ਆਪਣਾ ਦਾਅ ਲਾਈ ਜਾਣ ਡਈ ਆ। ਤੂੰ ਕੀ ਪਸੰਦ ਕੀਤਾ ਹੈ? ਇਹ ਕੀ ਹੈ? ਕਲਚਰ। ਇਹ ਸਮਾਨ ਇਕੱਠਾ ਕਰਨ ਡਿਆ ਵੀ ਤੂੰ। ਉਹ ਵੇ ਵਿਚਾਰੀ ਮੇਰੇ ਵਰਗੀ ਵੇ ਭੋਲੀ ਹਨਾ। ਆ ਤੂੰ ਵੀ ਕੋਈ ਪੁੱਤ ਕੋ ਵੇਖ ਲਾ। ਹੂੰ, ਹੈਗਾ ਸਮਾਨ ਹੋਵੇ ਤੇਰਾ ਵੀ। ਕਿੰਨੇ ਆ, ਕੋਈ ਵਾਲਾਂ ਚ ਲਾਉਣ ਵਾਲੇ, ਕੋਈ ਗਲ ਚ ਪਾਉਣ ਵਾਲੀਆਂ, ਕੋਈ ਹੱਥਾਂ ਤੇ ਹੇਅਰ ਵਾਲਾ ਹੈਡ ਬੈਂਡ ਜਿਹੜੇ ਹੁੰਦੇ ਆ। ਹੈ ਨਹੀਂ, ਉਹ ਵੇ ਉਹ ਡੀ ਆਪੇ ਉਹਨੇ ਫਿਰ ਤੁਰ ਕੇ ਸਮਾਨ ਪਸੰਦ ਕਰ ਲਿਆ ਆਪਣਾ। ਨਾ ਰੱਖ ਨੀ ਇਹਨੂੰ, ਤੂੰ ਜ਼ਿਆਦਾ ਪੜ੍ਹੀ ਐ। ਜਾਓ ਮੇਰਾ ਪੁੱਤ, ਉਹ ਨਾਲ ਤੂੰ ਅੰਦਰ ਉੱਠ ਉੱਠ, ਚੱਲ ਨਾਲ ਰੱਖ ਇਹਨੂੰ। ਹੈਂ, ਇਹ ਫਿਰ ਕੀ ਆ, ਮੇਰੇ ਵਰਗੀ ਭੋਲੀ ਆ ਤੇ। ਸ਼ਾਬਾ ਸ਼ਾਬਾ। ਚਲੋ ਜੀ, ਇੱਕ ਨਿਆਣਾ ਭੁਗਤ ਗਿਆ ਫਾਈਨਲੀ।
ਫਾਈਨਲੀ ਇੱਕ।
ਹੈ ਆ ਤੇਰੀ ਹੋਈ ਹੈ, ਕਿਹਦੀ ਹੋਈ ਹੈ? ਤੂੰ ਕੀ ਹੁਣ ਰਬੜ ਬੈਂਡ ਪਾਉਣੇ ਸਿਰ ਤੇ? ਨਹੀਂ ਨਹੀਂ, ਹੋਰ ਕੁਛ ਨਹੀਂ, ਬਸ ਤੇਰਾ ਕੰਮ ਹੋ ਗਿਆ ਹੁਣ।
ਬਲੇਜ਼ਰ ਬਲੂਜ਼ਰ ਦਈਏ ਪੁੱਤ।
ਹੁਣ ਆ ਮੇਰੇ ਨਿੱਕੇ ਬੱਚੇ ਦੀ ਵਾਰੀ। ਸ਼ਾਬਾਸ਼।
ਬਲੇਜ਼ਰ ਲਿਆਓ, ਆ ਉਧਰ ਭੇਜ ਦੇਣਾ ਮੈਂ।
ਦੋ ਇਹਦੀਆਂ ਹੋ ਗਈਆਂ। ਟਰੈਕ ਸੂਟ, ਹਾਂਜੀ, ਆਹ ਟਰੈਕ ਸੂਟ। ਚਲੋ।
ਪੂਜਾ, ਆ ਲੈ ਕੇ ਜਾ।
ਫਿਰ ਮੇਰੀ ਤੇ ਨਵ ਦੀ ਵਾਰੀ। ਹਾਂ ਨਾ।
ਖਤਮ ਤੇ ਸ਼ਾਪਿੰਗ ਸ਼ੁਰੂ। ਹੈਂ। ਹੁਣ ਤੇ ਸੱਚ ਸਕੂਲੇ ਚੱਲ ਜਿਆ ਕਰਨਾ ਵਾ ਤੇ ਹੁਣ ਤੇ ਕੱਪੜਿਆਂ ਦੀ ਤੇ ਲੋੜ ਹੀ ਨਹੀਂ ਹੈ ਨਾ। ਸ਼ਾਮਾਂ ਨੂੰ ਆਇਆ ਕਰਨਾ 4 ਵਜੇ।
ਨਹੀਂ, ਜਵਾਨ ਕੱਢ ਲਿਆ ਜੇ। ਆ ਕੱਢਣਾ ਵਾ? ਅੱਛਾ।
ਪਾ ਕੇ ਇਹਨਾਂ ਨੇ ਚੈੱਕ ਕਰ ਲੈ, ਫਿਰ ਪਤਾ ਲੱਗ ਜੂਗਾ ਉਸੇ ਹਿਸਾਬ ਨਾਲ।
ਦੋ ਦੋ ਇਹਨਾਂ ਸਿਲੈਕਟ ਕੀਤੀਆਂ ਹੈ Jeetan?
ਹਾਂਜੀ।
ਦੋ ਦੋ ਇਹਨਾਂ ਨੇ।
ਦੋ ਦੋ ਜੀਨਾਂ ਤੇ ਸੇਮ ਟੂ ਸੇਮ ਫੇਰ ਹੋ ਗਈਆਂ।
ਇਹ ਨਹੀਂ ਵੱਖ ਹੋ ਸਕਦੀਆਂ। ਚਲੋ, ਹੁਣ ਵਾਰੀ ਆ ਗਈ Jeetan ਦੀ।
ਮੈਂ ਕਿਹਾ ਮੈਂ ਕੋ ਰਾਜਾ ਪਿੱਛੇ।
ਸਾਰੇ ਦਾਅ ਲਾਓਗੇ ਅੱਜ?
ਪਤਾ ਨਹੀਂ, ਫਿਰ ਵੀ ਮਰਜ਼ੀ ਰੰਗ ਦਾ ਹੱਥ ਪਾ ਲਈਏ, ਪੈਂਦਾ ਹੱਥ ਬਲੈਕ ਨੂੰ ਹੀ ਆ। ਬਲੈਕ ਤੇ ਵਾਈਟ ਹਰ ਇੱਕ ਚੀਜ਼ ਵਿੱਚ।
ਉਹ ਇਸ ਤਾਂ ਸਕਿਨ ਵੀ ਹੈਗੀ ਆ।
ਇੱਕ ਸਕਿਨ ਤੇ ਇੱਕ ਬਲੈਕ, ਇੱਕ ਵਾਈਟ, ਇਹ ਤਿੰਨ ਕਲਰ ਜਿਹੜੇ ਆਏ ਤੇ। ਨਹੀਂ, ਵਾਈਟ ਵਿੱਚ ਦਿਖਾਓ।
ਨਹੀਂ, ਇਹ ਚ ਵਾਈਟ ਨਹੀਂ ਹੈਗਾ।
ਇਹਦੇ ਵਿੱਚ ਵਾਈਟ ਜਾਂ ਇਹਦੇ ਵਿੱਚ।
ਤੁਸੀਂ ਵੀ ਲੈ ਲਓ ਆਪਣੇ ਲਈ ਕੁਛ।
ਤੁਸੀਂ ਲੈ ਲਿਆ, ਮੈਨੂੰ ਰੁਮਾਲ ਹੀ ਲੈ ਦਿਓ ਕੋਈ।
ਨਹੀਂ, ਤੁਹਾਨੂੰ ਦੱਸਣ ਡਿਆ ਪੈਂਟ ਲਵੋ ਕੋਈ।
ਮੈਨੂੰ ਕਿੰਨੇ ਲੈ ਕੇ ਦੇਣੇ ਆ?
ਮੈਂ ਵੇਖਾਂ ਹੈਗੀ।
ਮੈਂ ਮੰਨਦਾ ਨਾ।
ਮੈਂ ਵੇਖਾਂ ਹੈਗੀ ਲੈਣ ਨੂੰ, ਮੈਂ ਕਹਿਣ ਡਈ ਆਂ ਲਵੋ।
ਉਹ ਲੱਗਾ ਹਿਸਾਬ ਹੁਣ, ਵੇਖੀਂ ਲੱਗ ਜਾਣਾ ਬੜਾ ਹੁਣੇ।
ਥੋੜੇ ਬਣੇ 8560।
ਰੁਮਾਲ ਆਂਹਦੀ ਮੈਂ ਦਿੰਦੀ, ਮੈਂ ਕਿਹਾ ਲਗਾਂਦੀ ਮੈਂ ਪੈਸੇ ਮੈਂ ਦਿੰਦੀ ਹਲੇ। ਆਂਹਦੀ ਰੁਮਾਲ ਦੇ ਦਿੰਦੀ ਮੈਂ। ਅੱਛਾ, ਰੁਮਾਲ ਲਈ ਪੈਸੇ ਦੇਗੀ ਕੁੜੀ।
ਹੋਰ ਤੁਸੀਂ ਕਿਹਾ ਮੈਂ ਰੁਮਾਲ ਲੈਣਾ ਵਾ ਤਾਂ ਆਂਹਦੀ ਮੈਂ ਪੈਸੇ ਦੇ ਦਿੰਦੀ ਆਂ।
ਲਿਆ ਭਲਾ।
ਕੁਛ ਨਾ ਕੁਛ ਤਾਂ ਕਰੂਗੀ।
ਲਿਆ ਪੈਸੇ।
ਉਹ ਆਪਣੇ ਜੋਗੀ ਜੇਬ ਵਿੱਚ ਲੈ ਕੇ ਆਈਆਂ ਵਾ।
ਮੇਰੇ ਕੋਲ ਵੀ ਹੈਗੇ।
ਹੈਗੇ, ਹੈਗੇ, ਹੈਗੇ ਵਾਕਈ।
ਹੈਗੇ ਆ। ਸ਼ੈਰੀ, ਤੂੰ ਕੀ ਲਿਆ? ਲੈ।
ਪੀਜ਼ੇ ਦਾ ਕਹਿ ਕੇ ਵੇਖ ਲਾ।
ਆਹੋ, ਆਂਹਦੇ ਸੀ ਖਾਣਾ ਪੀਣਾ ਵਾ ਤੇ ਇੱਧਰ ਆਣ ਕੇ ਤੇ ਹੁਣ ਕਈ ਕੁਛ ਖਰੀਦ ਲਿਆ।
ਚੰਗੀਆਂ ਛੁੱਟੀਆਂ ਮੁੱਕੀਆਂ ਇਹਨਾਂ ਦੀਆਂ, ਮੇਰੀਆਂ ਮੁੱਕੀਆਂ ਨਾਲ ਹੀ ਇਹਨਾਂ ਦੇ।
ਇਹਨਾਂ ਨੇ ਸਾਰੀਆਂ ਛੁੱਟੀਆਂ ਦੀ ਕਸਰ ਕੱਢ ਲਈ ਨਾ, ਸਿਆਲ ਦੇ ਵਿੱਚ ਐਰਕਾਂ ਨਿਕਲੀਆਂ ਨਹੀਂ ਬਾਹਰ। ਇੱਕ ਸਿਆਲ ਦੇ ਸ਼ੁਰੂ ਤੇ ਇਹਨਾਂ ਦੇ ਕੱਪੜੇ ਲਏ ਤੇ ਆ ਟਰੈਕ ਸੂਟ ਤੇ ਇੱਕ ਲਾਸਟ ਤੇ।
ਹੁਣ ਤੇ ਜਾਣ ਕੇ ਲਏ ਇਹਨਾਂ ਨੇ ਆ ਸਿਆਲ ਤੋਂ ਮੁੱਕਣ ਵਾਲਾ।
ਸਿਆਲ
ਨਹੀਂ, ਅਜੇ ਮਾਰਚ ਤੱਕ ਹੈਗਾ।
ਅਜੇ ਕਰਦਾ ਨਹੀਂ, ਸਿਆਲ ਦਾ ਇਹਨਾਂ ਨੇ ਕਿਹੜਾ ਲਿਆ ਵਾ? ਸਿਆਲ ਦਾ ਤੇ ਸਿਰਫ਼ ਜੀਨਾਂ ਹੀ ਲਈਆਂ, ਉਹ ਤੇ ਗਰਮੀਆਂ 'ਚ ਵੀ ਪੈ ਜਾਣੀਆਂ।
ਜੀਨ ਤੇ ਹਰ ਇੱਕ ਟਾਈਮ
ਜੀਨ ਤੇ ਗਰਮੀ 'ਚ ਵੀ ਪੈ ਜਾਣੀ ਆ ਤੇ ਸਿਆਲ 'ਚ ਵੀ।
ਤੱਕ ਪੈਂਦੇ ਗਰਮ ਕੱਪੜੇ।
ਸਾਡੇ ਕੱਪੜੇ ਕਰਤੇ ਅਲੱਗ?
ਸਾਡੇ ਆ।
ਅੱਛਾ, ਠੀਕ ਹੋ ਗਿਆ ਨਾ?
ਹਾਂਜੀ।
ਚਲੋ ਠੀਕ ਹੈ।
ਆਹ ਦੇਖ।
ਚਲੋ ਦਓ ਬਿੱਲ ਫਿਰ।
ਮੇਰੀ ਬਿੱਲ ਹੀ ਆਉਂਦਾ।
ਮੈਂ ਕੁਛ ਨਹੀਂ ਲਿਆ, ਇੱਕੋ ਕੋਟੀ ਲਈ ਆ ਬਸ, ਹੋਰ ਕੁਛ ਨਹੀਂ ਲਿਆ।
ਇਹਨੇ ਵੀ ਨਹੀਂ ਕੁਛ ਲਿਆ, ਵੇਖਾਂ ਉਹ ਤੇ ਉਦਾਂ ਬਣ ਗਿਆ ਬਿੱਲ। ਪਹੁੰਚੂ ਕਿਹੜਾ?
ਚਲੋ ਹੁਣ ਸ਼ਾਪਿੰਗ ਹੋ ਗਈ ਆ, ਹੁਣ ਕੀ ਕਰਨਾ ਜੇ? ਘਰ ਜਾਣਾ ਹੈਂ? ਕਿੱਥੇ ਜਾਣਾ ਨਵ, ਕਿੱਥੇ ਜਾਣਾ ਦੱਸ? ਮੰਨਤ, ਕਿੱਥੇ ਜਾਣਾ ਹੈਂ? ਖਾਣ? ਕੀ ਖਾਣ ਜਾਣਾ ਜੀ? ਚਲੋ ਚਲੋ ਫਿਰ ਚਲੋ, ਪਾਪਾ ਬਹਿ ਗਏ।
ਚਲੋ ਜੀ, ਚੱਲੀਏ ਨਵ।
ਆ ਗਿਆ ਪੀਜ਼ਾ, ਆ ਗਿਆ ਪੀਜ਼ਾ, ਆ ਗਿਆ। ਚਲੋ ਜੀ।
ਮੈਂ ਸੁੱਟਦਾ ਹੁੰਦਾ ਜੀ ਕਿ ਮੈਂ ਬੜੇ
ਆਹੋ, ਕਦੋਂ ਦੀ ਵੇਟ ਕਰਨ ਡਏ। ਅੱਜ ਸਹੀ ਆ, ਮਸ਼ਰੂਮ ਜ਼ਿਆਦਾ ਵਾ ਹਨਾ, ਜਿਹੜਾ ਪਹਿਲਾਂ ਖਾਧਾ ਉਹਦੇ ਵਿੱਚ ਪਿਆਜ਼ ਪਾਤਾ ਸੀ ਉਹਨੇ। ਖਾਓ ਜੀ ਪੀਜ਼ਾ ਸਾਰੇ ਜਣੇ। ਇਹ ਪਾਰਟੀ ਦਿੱਤੀ ਤੁਹਾਨੂੰ ਸਕੂਲ ਲੱਗਣ ਵਾਸਤੇ ਕਿ ਤੁਸੀਂ ਸਕੂਲ ਜਾਓ ਟਾਈਮ ਨਾਲ ਨਾਲ, ਹਨਾ, ਤੇ ਵਧੀਆ ਵਧੀਆ ਪੜ੍ਹਾਈ ਕਰੋ। ਠੀਕ ਹੈ ਸ਼ੇਰਾ ਜੀ, ਸਕੂਲ ਜਾਣ ਦੀ ਖੁਸ਼ੀ ਵਿੱਚ।
ਹਜੇ ਪਏ ਆ ਦਿਨ।
ਦੋ ਦਿਨ ਸਾਰੇ ਪਏ ਆ, ਕੋਈ ਗੱਲ ਨਹੀਂ।
ਹਜੇ ਹੋਣੀ ਆ ਤਰੀਕ ਹਜੇ, ਪਤਾ ਨਹੀਂ ਕਿੰਨੀ ਤਰੀਕ ਹੈ।
ਬਸ ਦੋ ਦਿਨ ਪਏ ਆ। ਅੱਜ ਧੁੱਪ ਨਿਕਲੀ, ਅੱਜ ਤੁਹਾਨੂੰ ਲੈ ਆਂਦਾ ਵਾ।
ਠੰਡ ਬਹੁਤ।
کوک۔
ٹھنڈ چ کولڈ ڈرنک۔
چلو جی، کولڈ ڈرنک پیو نال۔ کرو شروعات۔ چل آ جاؤ تسیں وی ایدھر بہہ جاؤ۔ اک پلیٹ مینوں تے پاپا نوں دے دیو۔ ایہہ میرے ولوں، ٹھیک آ؟ تسیں نیانیاں نوں کپڑے لے کے دتے آ، میرے ولوں آ تہانوں پارٹی۔
ہاں، جیب چ میری ہتھ پاؤنا توں وی۔
نہیں نہیں، میری جیب چ آ ویکھو ہیگے آ۔ میری جیب چ، ہے نا منت؟ ایہہ میرے ولوں آ، پیزا پارٹی ਮੇਰੇ ਵੱਲੋਂ۔ میرے ولوں پتا کیوں آ؟ پتا تہانوں کیوں میرے ولوں پارٹی آ؟ کیونکہ ایہہ بسترے چ، ٹھنڈ دے وچ بسترے چ وڑے رہندے، مینوں بہاری پھیرنی اوکھی ہو جاندی آ، گھر دے وچ کھلارا سانبھنا اوکھا ہو جاندا۔ ایہہ مینوں خوشی آ، ایہناں نے ٹائم نال سکول جانا، میں اپنے گھر دی ٹائم نال صفائی کر کے ویہلی ہو جایا کرنا، ہے نا؟ تاں کر کے میرے ولوں پارٹی آ۔ پر ودھیا ویسے چھٹیاں تاں ہیگیاں سی، پر رونق جیہی لگی سی گھر دے وچ۔ جدن ہن چھٹیاں توں بعد ایہناں نے جانا نا، فیر اوہ ہور طرح ہونا، خالی جیہا وی دل لگنا ہی نہیں آ۔
چل کوئی نہیں، آ جایا کرنا وا 2 وجے۔
ہاں۔ دنے آئے، ہنیرا ਹੋ ਗਿਆ وا۔ میں کہیا لو چ آئے، ہنیرا ਹੋ ਗਿਆ ਵਾ۔
چل، چھٹیاں۔
ہیں؟
چھٹیاں وی یادگار ہو گئیاں۔
آ، چھٹیاں یادگار ہو گئیاں۔ 2 دن رہ گئے آ، 2 دن ہی ہے نا؟
آ میرا بھولا پنچھی۔
2 کو دن ہی رہ گئے۔ اج دھپ نکلی سی، ہن پتا نہیں وی گانہہ۔
ایہنوں میں پھڑ کے بٹھا۔
تسیں تاں اوں بھالن گے جداں ڈولی چڑھ ڈولی ترن لگی ہوندی آ۔
ایہہ ڈولی تے چڑھ۔
اودوں بھائی ایداں بھالو نا۔
ایہدی تے واری آ جانی اے۔
آہو۔
آ جا ڈولیا۔
چل چل۔ آہندا میں تاں تہاڈے کول رہنا۔ میں تاں تہاڈے کول ہی رہنا۔
چلو۔
چلو چلو۔
ہنیرا ہو گیا۔
چلو، بچیاں دی پکنک منائی گئی، ہے نا؟ بچیاں دی میں چھوٹی جیہی پکنک منائی گئی۔ چلو جی فیر۔
گرمیاں چ کھادا سی آ کے۔
ہاں۔
گرمیاں چ آئے سی نا۔
کدی کتے کھانا تے نہیں ماڑا ہوندا، ہے نا؟
میں 6 مہینے بعد آئے۔
کھا کھو کے میں کہیا کدی کتے کھانا تے نہیں ماڑا ہوندا۔
ہیں؟
زیادہ روز کھانا ماڑا، کدی کتے کھانا تے نہیں ماڑا۔
نہیں کھانا۔
شائی سمائی کتے۔ چلو ٹھیک آ فیر۔